ਲੈ ਵੀ ਚੜਦੇ ਤੇ ਲੈਂਦੇ ਪੰਜਾਬ ਵਾਲਿਓ ਆਹ ਦੋ ਤਸਵੀਰਾਂ ਲਾਈਆਂ ਲੈਂਦੇ ਪੰਜਾਬ ਦੀਆਂ ਇਹ ਦੋਵੇਂ ਇੱਕ ਚਾਚਾ ਤੇ ਇੱਕ ਭਤੀਜਾ ਦਾ ਤੇ ਭਤੀਜੇ ਨੇ ਚਾਚੇ ਵਾਸਤੇ ਜਾਨ ਵਾਰ ਦਿੱਤੀ ਆ ਮੈਨੂੰ ਵੀ ਬੜਾ ਚਾਚਾ ਪਾਚਾ ਕਹਿੰਦੇ ਆ ਟਿਕਟੌਕ ਤੇ ਬੜਾ ਪਿਆਰ ਬੰਨ ਦਿੰਦੇ ਆ ਪਰ ਇਹੋ ਜਿਹਾ ਰਿਸ਼ਤਾ ਇਹੋ ਜਿਹਾ ਪਿਆਰ ਇਸ ਨੌਜਵਾਨ ਨੇ ਨਿਭਾਇਆ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਨਾ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ ਇੱਕ ਫੈਸਲ ਫਜਾ ਹੰਜ ਤੇ ਦੂਜਾ ਸਫੀ ਹੰਜ ਪਾਕਿਸਤਾਨ ਦੇ ਗੁਜਰਾਤ ਜ਼ਿਲ੍ਹੇ ਦੇ ਹੰਜਪਿੰਡ ਦੇ ਰਹਿਣ ਵਾਲੇ ਆ ਤੇ ਇਹਨਾਂ ਦਾ ਮੁਕਾਬਲਾ 18 ਘੰਟੇ ਪੁਲਿਸ ਦੇ ਨਾਲ ਹੋਇਆ 18 ਘੰਟਿਆਂ ਦੇ ਵਿੱਚ ਇਹਨਾਂ ਨੇ ਇੰਨੀ ਕਿ ਤਾਬੜ ਤੋੜ ਗੋਲੀ ਚਲਾਈ ਇੰਨਾ ਕ ਡੱਟ ਕੇ ਮੁਕਾਬਲਾ ਕੀਤਾ ਦੇਖੋ ਕਿ ਉਹਨਾਂ ਨੂੰ ਲਾਗੇ ਨਹੀਂ ਗਾ ਲੱਗਣ ਦਿੱਤਾ ਲੜਾਈ ਭਾਵੇਂ ਜਿਹੜੀ ਮਰਜੀ ਕਿਸੇ ਗੱਲ ਦੀ ਸੀ ਪਰ ਆ ਮੈਂ ਨੌਜਵਾਨ ਸਫੀ ਹੰਦ ਨੂੰ ਸਲੂਟ ਕਰਦਾ ਕਿ ਇਹਨੇ ਆਪਣੇ ਚਾਚੇ ਦਾ ਸਾਥ ਨਹੀਂ ਛੱਡਿਆ ਐਂਡ 17 ਘੰਟਿਆਂ ਬਾਅਦ ਇਹਨਾਂ ਦੀਆਂ ਮੌਤਾਂ ਸਵੇਰੇ 6 ਵਜੇ ਮਨੇਰੇ ਹੋ ਜਾਂਦੀਆਂ ਸਫੀ ਹੰਦ ਫੱਜਾ ਹੰਦ ਤੇ ਨਾਲੇ ਚਾਰ ਜਾਣੇ ਹੋਰ ਸੀਗੇ ਭਾਈ ਆਹ ਵੇਖ ਲੋ ਵੀ ਆਹ ਹੁੰਦਾ ਚਾਚੇ ਦੇ ਭਤੀਜੇ ਦਾ ਪਿਆਰ ਅੱਜ ਕੱਲ ਤੇ ਸਕੇ ਪੁੱਤ ਪਿਓ ਵਾਸਤੇ ਕੁਛ ਨਹੀਂ ਕਰ ਸਕਦੇ ਅੱਜ ਕੱਲ ਤੇ ਪੁੱਤ ਆਪਣੇ ਪਿਓ ਦੀ ਨਹੀਂ ਮੰਨਦੇ ਤੇ ਮੈਂ ਕਹਿੰਨਾ ਸਫੀ ਉਹ ਸ਼ੇਰਿਆ ਉਹ ਹੀਰਿਆ ਤੇਰੇ ਚਾਚੇ ਨੇ ਇੱਕ ਗੱਲ ਕਹੀ ਸੀਗੀ ਕਿ ਮੈਨੂੰ ਜੇ ਮੈਂ ਮੈਦਾਨ ਛੱਡ ਕੇ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਉ ਉਹ ਚੀਜ਼ ਐ ਇੰਨੀ ਕੁ ਮਾਨੂੰ ਚੰਗੀ ਲੱਗੀ ਵੀ ਤੂੰ ਵੀ ਸਾਥ ਨਿਭਾਇਆ ਬਿਸ਼ੱਕ ਤੇਰਾ ਮਾਪਿਓ ਜਾਂ ਤੇਰੇ ਭੈਣ ਭਰਾ ਤੇਰੇ ਉਹ ਦੂਰ ਹੋ ਗਏ ਆ ਪਰ ਤੂੰ ਆਪਣੇ ਚਾਚੇ ਨਾਲ ਜਿਹੜੀ ਕੁਰਬਾਨੀ ਦੇ ਗਿਆ ਨਾ ਕਹਿੰਦੇ ਆ ਕਿ ਗੁਜਰਾਤ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਮੁਕਾਬਲਾ ਵਾ ਹੁਣ ਇੱਥੇ ਕਈਆਂ ਨੇ ਕਮੈਂਟ ਕਰਨ ਵਾਸਤੇ ਇਹ ਆਉਣਾ ਕਿ ਇਹ ਪੁੱਠੇ ਸਿੱਧੇ ਕੰਮ ਕਰਦੇ ਸੀ ਇਹਨਾਂ ਦੇ ਪਰਚਾ ਸੀਗਾ ਜੇ ਸੀਗਾ ਗੋ ਸੀਗਾ ਹੁਣ ਖਬਰਾਂ ਤੋਂ ਪਤਾ ਲੱਗਦਾ ਵਾ ਵੀ ਇਹਨੇ ਫੱਜੇ ਜੱਟ ਨੇ ਕਿਹਾ ਸੀ ਮੈਂ ਬੇਕਸੂਰ ਆ ਮੇਰੇ ਤੇ ਕੋਈ ਐਦਾਂ ਦੀ ਗੱਲ ਨਹੀਂ ਇੱਕ ਦਿਨ ਕਹਿੰਦਾ ਕੋਠੇ ਤੇ ਚੜਿਆ ਰਿਹਾ ਕਿ ਮੈਨੂੰ ਵੀ ਮੈਂ ਸਰੈਂਡਰ ਨਹੀਂਗਾ ਹੋਣਾ ਪਰ ਮੈਂ ਬੇਕਸੂਰ ਆ ਫਿਰ ਇਹ ਵੀ ਪਤਾ ਲੱਗਾ ਕਿ ਜਿਹੜਾ ਇੱਕ ਨੌਜਵਾਨ ਸ਼ਹੀਦ ਹੋਇਆ ਪੁਲਿਸ ਦਾ ਉਹਨਾਂ ਦੀ ਆਪਣੀ ਗੋਲੀ ਦੇ ਨਾਲ ਹੀ ਹੋਇਆ ਇਹ ਖਬਰਾਂ ਉਥੋਂ ਦੀਆਂ ਕਹਿਣੀਆਂ ਮੈਂ ਨਹੀਂ ਕਹਿੰਦਾ ਪਰ ਮੈਂ ਇਹ ਚੀਜ਼ ਤੇ ਵੀਡੀਓ ਕਰਨੀ ਜ਼ਰੂਰੀ ਸਮਝਦਾ ਜਾਂ ਮਾਨ ਸਮਝਦਾ ਕਿ ਸਫੀ ਹਾਂਜ ਨੇ ਆਪਣੇ ਕਿ ਉਹਦੇ ਕਹਿਣ ਤੇ ਨਿਕਲ ਸਕਦਾ ਸੀ ਉੱਥੋਂ ਚਾਚੇ ਨੂੰ ਵੀ ਕਹਿ ਸਕਦਾ ਸੀ ਚਾਚਾ ਵੀ ਆਪਾਂ ਹੱਥ ਖੜੇ ਕਰ ਦਈਏ ਪਰ ਐਨੀ ਛੋਟੀ ਉਮਰ ਐਨੀ ਦਲੇਰੀ ਇਨਾਂ ਜੱਟਾਂ ਨੇ ਲੈੰਦੇ ਤੇ ਚੜਦੇ ਪੰਜਾਬ ਦੀ ਜਿਹੜੀ ਪਾਗਗਾ ਨਾ ਸਿਰ ਦੇ ਉੱਤੇ ਰੱਖੀ ਤੇ ਕਹਿ ਬੋਲ ਬਗਾਏ ਪਹਿਲੀ ਵਾਰ ਮੈਂ ਇਦਾਂ ਦੀ ਵੀਡੀਓ ਵੇਖੀ ਕਿ ਕਿਸੇ ਨੇ ਲਲਕਾਰ ਕੇ ਇਨਾਂ ਚ ਡੱਟ ਕੇ ਮੁਕਾਬਲਾ ਕੀਤਾ ਹਾਲਾਂਕਿ ਸਫੀ ਦਾ ਚਾਚੇ ਤਾਇਆ ਵੀ ਆਏ ਆ ਜਿਹੜਾ पहलवान ਚਾਚਾ ਜਾਂ ਤਾਇਆ ਲੱਗਦਾ ਹੋਊਗਾ ਵੀ ਤੁਸੀਂ ਹੱਥ ਖੜੇ ਕਰਕੇ ਬਾਹਰ ਆ ਜਾਓ ਇਹ ਦੋਵੇਂ ਚਾਚਾ ਬਤੀਆ ਨਹੀਂ ਮੰਨੇ ਫਿਰ ਇਹਨਾਂ ਦੇ ਬਾਕੀ ਚਾਚਿਆਂ ਨੇ ਥਾਣੇ 'ਚ ਜਾ ਕੇ ਰਿਪੋਰਟ ਵੀ ਦਿੱਤੀ ਜਾ ਕੇ ਉਹ ਬੇਕਸੂਰ ਨੇ ਉਹਨਾਂ ਨੂੰ ਉੱਥੇ ਬੰਦੀ ਬਣਾ ਲਿਆ ਗਿਆ ਇਹ ਮੈਂ ਨਹੀਂ ਕਹਿੰਦਾ ਉਥੋਂ ਦੀਆਂ ਖਬਰਾਂ ਕਹਿੰਦੀਆਂ ਉਥੋਂ ਦੀਆਂ ਰਿਪੋਰਟਾਂ ਕਹਿੰਦੀਆਂ ਪਰ ਸਫੀ ਬਾਈ ਵਾਕਿਆ ਤੇਰੀ ਦਲੇਰੀ ਨੂੰ ਸਲੂਟ ਆ ਕਹਿੰਦੇ ਵੀ ਚਿਖੜੇ ਚਿਖੜੇ ਉੱਡ ਗਏ ਸੀਗੇ 17 ਘੰਟੇ ਦਿਨ ਰਾਤ ਨਾ ਸੁੱਤੇ ਹੋਣਗੇ ਕਿੰਨਾ ਦਲੇਰੀ ਹੋਊਗੀ ਕਿੰਨਾ ਉਹਨਾਂ 'ਚ ਜज्बा ਹੋਊਗਾ ਅਜੇ ਇਸ ਨੌਜਵਾਨ ਦੀ ਉਮਰ ਹਸਣ ਖੇਡਣ ਦੀ ਘੁੰਮਣ ਫੇਲਣ ਦੀ ਸੀਗੀ ਪਰ ਐਨੀ ਦਲੇਰੀ ਕੇ ਆਪਣੇ ਚਾਚੇ ਨਾਲ ਸ਼ਹੀਦیاں ਪਾ ਗਿਆ ਇੱਥੇ ਮਾੜੇ ਚੰਗੇ ਕਮੈਂਟ ਕਰਨ ਵਾਲਿਆ 100 ਵਾਰੀ ਗਲਤ ਮਲਤ ਲਿਖਣਾ ਜਿੱਦਾਂ ਆਪਣੇ ਪੰਜਾਬ 'ਚ ਤਾਂ ਕਾ ਹੁੰਦਾ ਨਾ ਉਧਰ ਵੀ ਤਾਂ ਕਾ ਹੁੰਦਾ ਤਾਂ ਕਿਹਦੇ ਨਾਲੇ ਸਾਰੀਆਂ ਚੀਜ਼ਾਂ ਬਣਦੀਆਂ ਉਹਨੇ ਇੱਕੋ ਲਲਕਾਰ ਮਾਰੀ ਓ ਸ਼ਰੀਕੋ ਆਰੋਸ਼ੀ ਦੀਆਂ ਪੌਣੀਆਂ ਦੇ ਬਾਹਰ ਆ ਜਾਓ ਗਾਲ ਵੀ ਵਿੱਚ ਕੱਢੀ ਸਭੀ ਹੰਝ ਨਹੀਂ ਪਰ ਦਲੇਰੀ ਵੇਖੋ ਤੁਸੀਂ ਕਹਿੰਦਾ ਨਾ ਮੈਮ ਜੇ ਮੈਦਾਨ ਛੱਡ ਕੇ ਭੱਜਿਆ ਤੇ ਮੈਨੂੰ ਜੱਟ ਨਾ ਕਿਓ ਪਰ ਪਾਕਿਸਤਾਨ ਵਾਲਿਓ ਵਾਕਈ ਬੈਜਾ ਬੈਜਾ ਕਰਾਤੀ ਐ ਇਸ ਨੌਜਵਾਨ ਨੇ